ਅੱਜ ਸਥਾਨਕ ਸ਼ਹਿਰ ਸਮਾਣਾ ਦੇ ਤਹਿਸੀਲ ਕੰਪਲੈਕਸ ਦੇ ਬਿਲਕੁਲ ਸਾਹਮਣੇ ਵਾਲੇ ਪਾਰਕ ਦੇ ਵਿੱਚ ਦੋ ਰੋਜ਼ਾ ਦੇ ਲਈ ਤੀਆਂ ਦਾ ਤਿਉਹਾਰ ਦੀ ਸ਼ੁਰੂਆਤ ਹੋਈ। ਅੱਜ ਬੜੇ ਹੀ ਧੂਮ-ਧਾਮ ਦੇ ਨਾਲ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ ਤੇ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਆ ਕੇ ਆਪਣਾ ਫੰਕਸ਼ਨ ਦਿਖਾਇਆ ਤੇ ਆਲੇ ਦੁਆਲੇ ਦੇ ਇਲਾਕੇ ਤੇ ਪਿੰਡਾਂ ਦੇ ਵਿੱਚੋਂ ਵੀ ਔਰਤਾਂ ਨੇ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਸਾਂਝੇ ਤੌਰ ਦੇ ਵਿੱਚ ਹਿੱਸਾ ਲਿਆ ਅਤੇ ਨੱਚ ਗਾ ਕੇ ਤੀਆਂ ਦਾ ਤਿਉਹਾਰ ਦੀ ਖੁਸ਼ੀ ਮਨਾਈ। ਤੇ ਮੌਕੇ ਤੇ ਹੀ ਕਾਫੀ ਵੱਡੀ ਗਿਣਤੀ ਦੇ ਵਿੱਚ ਲੀਡਰਾਂ ਦੇ ਵੱਲੋਂ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਗਈ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੇ ਪੁਖਤਾ ਪ੍ਰਬੰਧ ਨੇ ਉਹ ਕੀਤੇ ਗਏ। ਜਿਹੜੀਆਂ ਤਸਵੀਰਾਂ ਨੇ ਸਮਾਣਾ ਦੇ ਤਹਿਸੀਲ ਕੰਪਲੈਕਸ ਦੇ ਬਿਲਕੁਲ ਸਾਹਮਣੇ ਜਿਹੜੀਆਂ ਪਾਰਕ ਦੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਕਿ ਬੱਚੇ ਛੋਟੀ ਉਮਰਾਂ ਦੇ ਵਿੱਚ ਪੰਜਾਬੀ ਸੱਭਿਆਚਾਰ ਨੂੰ ਕਿਸ ਤਰੀਕੇ ਦੇ ਨਾਲ ਅੱਜ ਵੀ ਜਿਹੜਾ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਦੇ ਨੇ। ਜੇ ਗੱਲ ਕਰੀਏ ਤਾਂ ਤੀਆਂ ਦਾ ਜਿਹੜਾ ਤਿਉਹਾਰ ਹੈ, ਸਾਵਣ ਦੇ ਮਹੀਨੇ ਦੇ ਵਿੱਚ ਇਸ ਕਰਕੇ ਮਨਾਇਆ ਜਾਂਦਾ ਤਾਂ ਕਿ ਜਿਹੜਾ ਪੰਜਾਬੀ ਸੱਭਿਆਚਾਰ ਹੈ, ਕੁਝ ਅਜਿਹੀਆਂ ਜਿਹੜੀਆਂ ਨਵੀਆਂ ਨੌਜਵਾਨ ਲੜਕੀਆਂ ਨੇ, ਉਹਨਾਂ ਨੂੰ ਜਿਹੜਾ ਪੰਜਾਬੀ ਸੱਭਿਆਚਾਰ ਦੇ ਬਾਰੇ ਨਹੀਂ ਪਤਾ, ਜਿਸ ਕਰਕੇ ਇਹ ਜਿਹੜਾ ਤਿਉਹਾਰ ਹੈ ਵੱਧ ਚੜ੍ਹ ਕੇ ਮਨਾਇਆ ਜਾਂਦਾ ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਹੈ ਇਹ ਤੀਆਂ ਦੇ ਤਿਉਹਾਰ ਦੇ ਬਾਰੇ ਨੌਲੇਜ ਰਹੇ। ਤੇ ਦੂਜੇ ਪਾਸੇ ਜਿਹੜੀਆਂ ਘਰਾਂ ਦੇ ਵਿੱਚ ਚੁੱਲ੍ਹਾ ਚੌਂਕਾ ਕਰਨ ਵਾਲੀਆਂ ਮਹਿਲਾਵਾਂ ਨੇ, ਉਹਨਾਂ ਵੱਲੋਂ ਵੀ ਇਸ ਪ੍ਰੋਗਰਾਮ ਦੇ ਵਿੱਚ ਅੱਜ ਨੱਚ ਗਾ ਕੇ ਖੁਸ਼ੀ ਮਨਾਈ ਗਈ। ਦੇਖਣ ਦੀਆਂ ਜਿਹੜੀਆਂ ਤਸਵੀਰਾਂ ਨੇ, ਉਹਨਾਂ ਦੇ ਮੂੰਹ ਤੇ ਇੰਨੀ ਕੁ ਸਮਾਈਲ ਸੀ, ਜਿਸ ਤਰ੍ਹਾਂ ਇੰਜ ਲੱਗ ਰਿਹਾ ਸੀ ਕਿ ਜਿਵੇਂ ਉਹਨਾਂ ਨੇ ਅੱਜ ਕੁਝ ਅਲੱਗ ਹੀ ਪ੍ਰੋਗਰਾਮ ਕੀਤਾ ਹੁੰਦਾ ਹੈ। ਪਰ ਕੁਝ ਲੜਕੀਆਂ ਇਹ ਵੀ ਦੱਸ ਰਹੀਆਂ ਸੀ ਕਿ ਅਸੀਂ ਜਿਹੜਾ ਹੈ ਆਪਣੇ ਸਹੁਰੇ ਘਰ ਛੱਡ ਕੇ ਪੇਕਿਆਂ ਘਰ ਆਈਆਂ ਤਾਂ ਕਿ ਜਿਹੜਾ ਹੈ ਉਰੇ ਆ ਕੇ ਅਸੀਂ ਪ੍ਰੋਗਰਾਮ ਮਨਾ ਸਕੀਏ।
ਅਸੀਂ ਅੱਜ ਦੇ ਤਿਉਹਾਰ ਨੂੰ ਵਧੀਆ ਮਨਾਉਣਾ ਕਹਿੰਦੇ ਹਾਂ ਵੀ ਕਿਉਂਕਿ ਕੁੜੀਆਂ ਪੇਕੇ ਘਰ ਵੀ ਆਉਂਦੀਆਂ ਨੇ, ਸਾਉਣ ਦਾ ਤੀਆਂ ਮਨਾਈਆਂ ਜਾਂਦੀਆਂ ਨੇ ਨੱਚ ਟੱਪ ਕੇ, ਤੇ ਪੇਕੇ ਘਰ ਆਣ ਕੇ ਪੀਂਘਾਂ ਵੀ ਝੂਟੀਆਂ ਜਾਂਦੇ ਨੇ, ਗਿੱਧਾ ਵੀ ਪਾ ਲੈਂਦੇ ਨੇ। ਸਾਉਣ ਦੇ ਵਿੱਚ ਆਣ ਕੇ ਫਿਰ ਜਦੋਂ ਹੁੰਦਾ ਹੈ, ਫਿਰ ਪੇਕੇ ਘਰ ਉੱਥੇ ਸੰਧਾਰਾ ਲੈ ਕੇ ਵੀ ਜਾਂਦੇ ਨੇ। ਤੇ ਸਾਉਣ ਦਾ ਹੀ ਹੁੰਦਾ ਜਿਹੜਾ ਮੇਲ ਮਿਲਾਪ ਹੁੰਦਾ ਹੈ ਕੁੜੀਆਂ ਦਾ।
ਅੱਜ ਕਿੱਦਾਂ ਦਾ ਫੀਲ ਹੋ ਰਿਹਾ? ਮਤਲਬ ਕਿ ਆਮ ਘਰਾਂ ਦੇ ਵਿੱਚ ਜਦੋਂ ਲੇਡੀਜ਼ ਚੁੱਲ੍ਹਾ ਚੌਂਕਾ ਕਰ ਰਹੇ ਨੇ, ਪਰ ਇਸ ਟਾਈਮ ਤੁਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹੋ।
ਬਹੁਤ ਖੁਸ਼ੀ ਹੋ ਰਹੀ ਹੈ, ਅਸੀਂ ਤਾਂ ਆਪ ਖੁਦ ਨੱਚ ਰਹੇ ਹਾਂ। ਅਸੀਂ ਖੁਦ ਵੀ ਤੀਆਂ ਮਨਾਈਆਂ ਹੋਈਆਂ ਨੇ, ਹੁਣ ਅਸੀਂ ਸੈਂਟਰ 'ਚ ਮਨਾ ਕੇ ਆਏ ਹਾਂ, ਤਾਂ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਾਨੂੰ ਵੀ, ਸਗੋਂ ਵੀ ਅਸੀਂ ਸਾਰਿਆਂ ਨੂੰ ਮਨਾਉਣਾ ਚਾਹੀਦਾ ਤੀਆਂ ਦਾ ਤਿਉਹਾਰ।
ਤੋਂ ਪਹਿਲਾਂ ਜੀ ਧੰਨਵਾਦ ਕਰਦੇ ਹਾਂ ਸਾਡੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਹੋਰਾਂ ਦਾ, ਜਿਨ੍ਹਾਂ ਦੀ ਬਦੌਲਤ ਹਰ ਸਾਲ ਮਤਲਬ ਇਹ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਔਰ ਅਸੀਂ ਤਾਂ ਕੀ ਕਹਿਣਾ ਜੀ, ਤੁਸੀਂ ਹੀ ਦੱਸਣਾ ਹੈ, ਪਬਲਿਕ ਹੀ ਦੱਸੇਗੀ ਕਿ ਪ੍ਰੋਗਰਾਮ ਕੈਸਾ ਹੈਗਾ। ਅਸੀਂ ਤਾਂ ਸਾਡਾ ਤਾਂ ਇੱਕ ਉਪਰਾਲਾ ਹੁੰਦਾ ਹੈ ਕਿ ਸ਼ਹਿਰ ਦੀਆਂ ਧੀਆਂ ਭੈਣਾਂ ਦਾ, ਮਤਲਬ ਸਾਰੇ ਸ਼ਹਿਰ ਨੂੰ ਇੱਕ ਵਾਰ ਇਕੱਠਾ ਕੀਤਾ ਜਾਵੇ। ਧੀਆਂ ਭੈਣਾਂ ਲਈ ਇੱਕ ਖਾਸ ਹੁੰਦਾ ਜੀ, ਸਾਲ ਬਾਅਦ ਆਉਂਦਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਬੱਚਾ, ਹਰ ਇੱਕ ਭੈਣ, ਬੀਬੀ ਸਾਰੇ ਉਹ ਇੰਜੋਏ ਕਰਨ ਆ ਕੇ।